ਅੱਜ ਇੱਕ ਵੀਡੀਓ ਫੇਸਬੁੱਕ ਤੇ ਵਾਇਰਲ ਹੋਈ ਹੈ ਕਿ ਮਕਬੂਲਪੁਰਾ ਦੀ ਗੜੀ ਨਗਰ ਪੰਜ ਦੇ ਸਾਹਮਣੇ ਇੱਕ ਖਾਲੀ ਪਲਾਟ ਦੇ ਵਿੱਚ ਤਿੰਨ ਨੌਜਵਾਨ ਬੇਸ਼ੇਦੀ ਹਾਲਤ ਵਿੱਚ ਝੂਮ ਰਹੇ ਹਨ ਜਿਸ ਦੇ ਸੰਬੰਧ ਵਿੱਚ ਮੈਂ ਸਿੱਟ ਮਕਬੂਲਪੁਰਾ ਦੇ ਨਾਲ ਆ ਗਿਆ ਸੀ ਜਿਹੜਾ ਮੌਕਾ ਤਸਦੀਕ ਕੀਤਾ ਔਰ ਆਸ-ਪਾਸ ਦੇ ਜਿੰਨੇ ਵੀ ਐ ਰਾਇਸ਼ ਰੱਖਣ ਵਾਲੇ ਤੇ ਦੁਕਾਨਾਂ ਵਾਲਿਆਂ ਤੋਂ ਤਸਦੀਕ ਕੀਤੀ ਪਰ ਕਿਸੇ ਵੱਲੋਂ ਵੀ ਇਸ ਗੱਲ ਦੀ تصدیق ਨਹੀਂ ਕੀਤੀ ਗਈ ਕਿ ਇੱਥੇ ਕਿਸੇ ਲੜਕਿਆਂ ਨੇ ਨਸ਼ੇ ਦਾ ਸੇਵਨ ਕੀਤਾ ਹੈ ਫੇਰ ਵੀ ਅਮਸਰਪੁਰ ਸਰੋਂ ਜਿਹੜੀ ਹੈ ਦਸ਼ਾਂਤ ਪਿਛਲੇ ਦੌਰ ਦੇ ਵਿੱਚ ਕਾਫੀ ਨਸ਼ਾ ਦੇ ਖਿਲਾਫ ਜਿਹੜੀ ਹੈ ਸੁਭਾਅਸ਼ਾਲੀ ਕਾਰਵਾਈ ਕੀਤੀ ਗਈ ਹੈ ਜਿਸ ਦੇ ਤਹਿਤ ਡਰੱਗ ਪੈਟਰਨਰ ਤੇ ਨਸ਼ਾ ਵੇਚਣ ਵਾਲੇ ਕਰੀਬ ਕਰੀਬ 816 ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਔਰ ਕਰੀਬ-ਕਰੀਬ ਅਸੀਂ 300 ਤੋਂ ਕਰੀਬ ਜਿਹੜੇ ਐ ਡਰਗ ਦੀ ਐਡਿਕਸ਼ਨਟਾ ਵਿੱਚ ਅਸੀਂ ਇਹਨਾਂ ਨੂੰ ਐਡਮਿਟ ਕਰਵਾਇਆ ਜਿਨ੍ਹਾਂ ਦਾ ਜਿਹੜਾ ਇਲਾਜ ਚੱਲ ਰਿਹਾ ਹੈ ਇਸ ਤੋਂ ਇਲਾਵਾ ਜਿਹੜੇ ਗ੍ਰਿਫਤਾਰ ਕੀਤੇ ਗਏ ਵਿਅਕਤੀ ਇਹਨਾਂ ਪਾਸੋਂ ਕਰੀਬ-ਕਰੀਬ 70 ਕਿਲੋ ਅਸੀਂ ਹੈਰਨ ਬਰਾਮਦ ਕੀਤੀ 372 ਕਿਲੋ ਆਈਸ 13 ਕਿਲੋ ਅਸੀਂ ਹਸਕ ਪੱਪੀ ਜਿਹੜੀ ਆ ਉਹ ਅਸੀਂ ਇਹਨਾਂ ਕੋਲ ਰਿਕਵਰ ਕੀਤੀ ਹੈ ਇੰਜੈਕਸ਼ਨ 1550 ਇਹਨਾਂ ਕੋਲ ਕਵਰ ਕੀਤੇ ਹਨ ਕੈਪਸੂਲ ਅਤੇ ਗੋਲੀਆਂ 32157 ਨਾਲ ਪਾਸੋਂ ਅਸੀਂ ਰਿਕਵਰ ਕੀਤੀ ਇਸ ਤੋਂ ਲਾਵਾ ਜਿਹੜੀ ਨਸ਼ੇ ਦੇ کاروبار ਕਰਨ ਵਾਲਿਆਂ પાસે ਅਸੀਂ 2 ਕਰੋੜ 7 ਲੱਖ 62700 ਰੁਪਏ ਜਿਹੜਾ ਇਹ ਡਰਗ ਬਣੀ ਰਿਕਵਰ ਕੀਤੀ ਆ ਔਰ ਅਮ ਸਰ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੀ ਹੈ ਡਰੱਗ ਦੇ ਖਿਲਾਫ ਦਾ ਅਸੀਂ ਕੈਂਪੇਨ ਚਲਾਈ ਹੋਈ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਿਸੇ ਵੀ ਨਸ਼ਾ ਤਸ਼ਕਰ ਨੂੰ ਇਹੋ ਜਿਹਾ ਜਿਹੜਾ ਮਤਲਬ ਕਿ ਨਹੀਂ ਮੌਕਾ ਦੇਵਾਂਗੇ ਔਰ ਜਿਹੜੇ ਨਸ਼ੇ ਦਾ ਸੇਵਨ ਕਰਦੇ ਆ ਉਹਨਾਂ ਦੀ ਕੋਸ਼ਿਸ਼ ਨਹੀਂ ਕਰਕੇ ਅਸੀਂ ਉਹਨਾਂ ਡੀ.ਏ.ਟੀ. ਇਕੱਤਰ ਦੇ ਵਿੱਚ ਐਡਮਿਟ ਕਰਵਾ ਰਹੇ ਹਾਂ